ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵਹਿੜਾਂ ਦਿਖਾਵਾਂ, ਇੱਕ ਤੋਕੜ ਗੱਭਣ ਚੈੱਕ ਪਾਸ ਦੁੱਧ ਡਰਾਈ ਹੋਣ ਦੀ ਕਦਾਰ ਦੇ ਵਿੱਚ ਤੇ ਇੱਕ ਤਾਜੀ ਵਹਿੜ ਸੂਣ ਵਾਲੀ। ਡਿਟੇਲ ਇਹਨਾਂ ਬਾਰੇ ਵੀਰ ਤੋਂ ਪੁੱਛਦੇ ਹਾਂ, ਆਓਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਵੀਰੇ ਮੇਰਾ ਨਾਮ ਗਗਨਦੀਪ ਸਿੰਘ, ਪਿੰਡ ਗਹਿਲਾਂ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਆਪਣਾ?
9872904780।
98729
04780।
04780।
80।
ਜਿਹੜੀ ਪਹਿਲੇ ਨੰਬਰ ਤੇ ਆਪਾਂ ਤਾਜੀ ਸੂਣ ਵਾਲੀ ਵਹਿੜ ਦੇਖੀ ਜਾਂਦੇ ਹਾਂ, ਸੂਆ ਕਿਹੜਾ ਸੂੰਦੀ ਆ?
ਇਹ ਤੀਜਾ ਸੂਆ ਸੂੰਦੀ ਹੈ ਵੀਰੇ, ਆਪਣੇ ਕੋਲੇ ਘਰ ਦੀ ਹੋਈ ਆ।
ਠੀਕ ਹੈ, ਕਿੰਨਾ ਟਾਈਮ ਬਾਕੀ ਰਹਿ ਗਿਆ?
ਇਹਦੇ ਵੀਰੇ ਹਲੇ 8 9 7 8 ਦਿਨ ਰਹਿੰਦੇ ਆ ਜੀ।
7-8 ਦਿਨ ਸੂਣ ਚ ਬਾਕੀ। ਦੂਜੇ ਸੂਏ ਆਪਾਂ ਦੁੱਧ ਇਹਦਾ ਕਿੰਨਾ ਚੋਲਿਆ?
ਇਹਦੇ ਉਦੋਂ ਚੋਇਆ ਸੀ ਵੀਰੇ 20 ਲੀਟਰਾਂ ਨੂੰ।
20 ਲੀਟਰ।
ਹਾਂ ਹਾਂ, ਪੂਰੀ ਸੀਲ ਆ, ਮੈਸਾਂ ਵਰਗੀ ਫੈਟ ਆਉਂਦੀ ਆ ਜੀ।
ਤੇ ਕ੍ਰਾਸ ਚ ਪੈਂਦੀ ਹੈ ਹਨਾ? ਠੀਕ ਹੈ, ਹਾਂ ਠੀਕ ਹੈ, ਮਾਨਾ ਮੱਝਾਂ ਨਾਲ ਦੁੱਧ ਆ ਜਾਵਾਂ ਬਿਲਕੁਲ।
ਹਾਂ, ਮੱਝਾਂ ਨਾਲ ਦਾ
ਠੀਕ ਹੈ, ਰੇਟ ਇਹਦਾ ਕੀ ਰਹੂਗਾ ਵੇਚਣ?
ਰੇਟ ਯਾਰ ਇਹਦਾ 68,000 ਰੁਪਿਆ, 67,000 ਤੱਕ ਇੱਥੇ ਮਾਨਤਾਨ ਕਰ ਦਾਂਗੇ।
ਮਾਨਤਾਨ 65 ਦੀ ਦੇ ਦਾਂਗੇ।
ਹਾਂ ਦੇ ਦਾਂਗੇ, ਹੋ ਜੂ ਹੋ ਜੂ ਹੋ ਜੂ।
ਇਹਦੇ ਵਿੱਚੋਂ ਮਾਨਤਾਨ ਹੋ ਜੂ ਘਰ ਇਹਦਾ? ਧੋਰੀ ਬਾਹਰ ਨੂੰ। ਸੋ ਵੀਰੋ 65,000 ਮੰਗਣ ਨੂੰ 68 70 65 ਕੁਛ ਮਰਜ਼ੀ ਕਰੇ, ਪਰ 65,000 ਦੇ ਵਿੱਚੋਂ ਮਾਨਤਾਨ ਨਰਮ ਹੋ ਜੂਗੀ।
ਗਾਂ ਪੂਰੀ ਸੀਲ ਆ, ਕੋਈ ਇਹੋ ਜਿਹੀ ਨਹੀਂ।
ਤੀਜਾ ਸੂਆ ਸੂੰਦੀ ਆ, 8 7 8 ਦਿਨ ਬਾਕੀ ਪਏ ਆ, ਇੱਕ ਦੋ ਦਿਨ ਉੱਪਰ ਥੱਲੇ ਵੀ ਲੈ ਸਕਦੀ ਆ। ਸੋ ਕ੍ਰਾਸ ਵਹਿੜ ਆ, ਦੁੱਧ ਜਿੰਨਾ ਪਾਊਗੀ ਫੈਟ ਵਾਲਾ ਪਾਊ, ਪਰ ਐਵਰੇਜ 20 ਦੇ ਘਰਾਂ ਚੱਲਣ ਵਾਲੀ ਵਹਿੜ ਹੈਗੀ ਆ। ਸੋ ਝੋਲੀ ਵਗੈਰਾ ਦੇਖੋ ਵਹਿੜ ਦੀ ਚੰਗੀ ਸਾਫ ਸੁਥਰੀ ਤੇ ਕੱਦ ਕਾਠ ਵੀ ਚੰਗਾ, ਜਿੰਦ ਜਾਨ ਰਾਜੀ ਪਲੀ ਵੀ ਆ। ਹਲੇ ਕੱਲੀ ਵਹਿੜ ਕੱਚੀ ਕੱਚੀ ਆ, ਹਫ਼ਤੇ ਖੰਡ ਨੂੰ ਜਦੋਂ ਫਰਾਟੇ ਤੇ ਹੋਈ ਵਹਿੜ ਉਦੋਂ ਗੱਲਾਂ ਇਹਦੇ ਕੁਝ ਹੋਰ ਹੋਣਗੀਆਂ। ਰੇਟ ਵੀ ਵੀਰ ਨੇ ਜੈਨੂਅਨ ਜਿਹਾ ਕਰਿਆ 65,000 ਰੁਪਈਆ, ਕਿਉਂਕਿ ਕ੍ਰਾਸ ਪੈਂਦੀ ਆ, ਸੂਆ ਤੀਜਾ ਸੂੰਦੀ ਆ ਤੇ ਥਣ ਹੱਥੀ ਚਵਾਈ ਵਾਲਾ ਸੋਹਣਾ ਗੁੱਲੇ ਵਾਲਾ ਮੋਟਾ ਥਣ ਆ ਜਮਾ। ਤੇ ਜਦੋਂ ਆਪਾਂ ਡਰਾਈ ਕਰੀਏ ਥਣ ਤੁਹਾਨੂੰ ਬਿਲਕੁਲ ਓਕੇ ਸੀ ਵੀਰੇ?
ਓਕੇ ਓਕੇ ਵੀਰੇ,
ਠੀਕ ਹੈ, ਉਸ ਗੱਲੋਂ ਬੰਦਾ ਬੇਫਿਕਰ ਹੋ ਜੇ ਹਨਾ,
ਚੀਪਾ ਕੱਢ ਕੇ ਆਪਦਾ ਤਸੱਲੀ ਕਰਕੇ ਲੈ ਕੇ ਜਾਵੇ ਜਮਾ।
ਜਾਇਜ਼ ਗੱਲ ਆ। ਪੇਮੈਂਟ ਤੁਸੀਂ ਲਾਉਣੀ ਹੈਗੀ, ਨਿਰਖ ਪਰਖ ਕਰਨਾ ਤੁਹਾਡਾ ਕੰਮ ਆ।
ਹਾਂ, ਆ ਵੀ ਦੂਜੀ ਨੂੰ ਆਪਣਾ 8ਵਾਂ ਮਹੀਨਾ 10 ਤਰੀਕ ਨੂੰ ਲੱਗ ਜੂ।
ਮਿਲਕ ਵੇਨ ਦੇਖੋ। ਠੀਕ ਹੈ, ਜਿਹੜੀ ਇਹ ਹੁਣ ਪਕਾਊਗਾ ਦੂਜੇ ਨੰਬਰ ਤੇ, ਇਹ 7 ਮਹੀਨੇ ਦੀ ਗੱਭਣ ਹੋ ਗਈ ਪੂਰੀ।
ਹਾਂ ਹਾਂ, ਇਹਨੂੰ 10 ਤਰੀਕ ਨੂੰ 8ਵਾਂ ਲੱਗ ਜੂ।
ਠੀਕ ਹੈ, ਦੁੱਧ ਹੁਣ
ਦੁੱਧ ਇਹਦੇ ਥੱਲੇ ਹੈਗਾ, ਹੁਣ ਤੂੜੀ ਪਾ ਕੇ ਇਨਕੇ ਡਰਾਈ ਕਰਦੇ ਆ।
2-2.5 ਕਿਲੋ ਨਿਬੜ ਜੂ ਇੱਕ ਟਾਈਮ ਦਾ।
ਹੁਣ ਦੁੱਧ ਇਹਨੂੰ ਪੁੱਛ ਲੈਣਾ ਬੁੜੀਆਂ ਨੂੰ ਕਿੰਨਾ ਹੋਊਗਾ ਹੁਣ ਤਾਂ। ਇਹ
ਮੰਨ ਲਾ ਇੱਕ ਟਾਈਮ ਚੋਂ ਦੋਨੋਂ ਟਾਈਮ
ਇੱਕ ਟਾਈਮ ਹੀ ਚੋਣੇ ਆ, ਡਰਾਈ ਕਰਦੇ ਆ ਹੁਣ ਤਾਂ ਵੀਰੇ।
ਮੰਨ ਲਾ 2 ਕਿਲੋ ਦੁੱਧ ਥਣ ਪਾਸ ਹੋ ਜਾਣਗੇ ਵਧੀਆ,
ਹਾਂ ਹਾਂ, ਥਣ ਪਾਸ ਹੋ ਜਾਣਗੇ, ਚਾਰੇ ਥਣ ਓਕੇ ਆ।
ਚਾਰੇ ਥਣ ਓਕੇ ਆ।
ਹੁਣ ਤੂੜੀ ਤੇ ਹੀ ਆ ਵੀ ਡਰਾਈ ਪਾ ਦੁੱਧ ਘਟ ਜੇ, ਘਟਦੀ ਨਹੀਂ ਹਲੇ ਵੀ 2 ਲੀਟਰ ਦੇ ਹੀ ਆ।
ਠੀਕ ਹੈ, ਰੇਟ ਇਹਦਾ ਕੀ ਰਹਿਣਾ ਹੈਗਾ?
ਇਹਦਾ ਰੇਟ ਵੀਰੇ ਦੇਣ ਲੈਣ ਨਹੀਂ ਕਰਨਾ ਯਾਰ, 55,000 ਰੁਪਈਆ।
ਸੋ ਇਹ ਵੀ ਤੀਜਾ ਸੂਆ ਵਹਿੜ ਸੂੰਦੀ ਆ
ਇਹਦੇ ਥੱਲੇ ਆਪਾਂ 28 ਲੀਟਰ ਦੁੱਧ ਚੋਇਆ ਹੈਗਾ।
ਤਾਜੀ ਦਾ।
ਹਾਂ, ਤਾਜੀ ਦਾ।
ਸੋ 27 28 ਕਿਲੋ ਦੁੱਧ ਵਾਲੀ ਵਹਿੜ ਆ, ਤੀਜਾ ਸੂਆ ਸੂੰਦੀ ਪਈ ਆ। ਮੂੰਹ ਮੱਥਾ ਦੇਖੋ, 55,000 ਕੀਮਤ ਆ। 7 ਮਹੀਨੇ ਦੀ ਗੱਭਣ ਚੈੱਕ ਕਨਫਰਮ ਆ ਗਈ। ਡਰਾਈ ਤੁਹਾਡੇ ਘਰੇ ਜਾ ਕੇ ਹੋਏ ਤੇ ਥਣ ਪਾਸ ਇਹਨੇ ਇੱਕ ਵਾਰ ਕਰਵਾ ਦੇਣੇ ਹੈਗੇ। ਥਣ ਪਾਸ ਕਰਕੇ ਘਰੇ ਟੂਬਾ ਵਗੈਰਾ ਚੜਾ ਕੇ ਆਪਦੇ ਤੇ ਇਹਨੂੰ ਅੱਗੇ ਆਪਾਂ ਸਾਂਭ ਕੇ ਵਧੀਆ ਵਹਿੜ ਤੇ ਬੰਨ ਲਾ, ਭਾਵੇਂ ਅੰਦਰ ਹੀ ਬੰਨ ਲਾ। ਤੇ ਬਾਕੀ ਝੋਲੀ ਵਾਲੀ ਵਹਿੜ ਆ, ਮਿਲਕ ਵੇਨ ਵਗੈਰਾ ਚੰਗੀ ਆ, ਸੋਹਣੀ ਸਾਫ ਸੁਥਰੀ। ਸੋ ਤੋਕੜ ਗੱਭਣ ਦਿਖਾਤੀ ਇੱਕ ਆਪਾਂ, ਇੱਕ ਦਿਖਾਤੀ ਤਾਜੀ ਸੂਈ ਵੀ, ਪਿੰਡ ਗਹਿਲ, ਜ਼ਿਲ੍ਹਾ BARNALA। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ।